ਸਨ ਪੰਦਰਾਂ ਸੌ ਤਰੇਹਠ ਨੂੰ ਸਨਮਾਨਯੋਗ ਬੀਬੀ ਭਾਨੀ ਦੀ ਕੁੱਖ ਤੋਂ ਮੇਰੇ ਸਤਿਗੁਰੂ ਗੁਰੂ ਰਾਮਦਾਸ ਦੇ ਘਰ ਵਿੱਚ ਤੀਸਰੇ ਔਰ ਸਭ ਤੋਂ ਛੋਟੇ ਬੇਟੇ ਦਾ ਜਨਮ ਹੋਇਆ, ਜਿਨ੍ਹਾਂ ਨੂੰ ਆਪਾਂ ਪੰਜਵੇਂ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ। ਜਿੱਥੇ ਗੁਰਦੁਆਰਾ ਡੇਰਾ ਸਾਹਿਬ ਵਿੱਚ ਜਿਨ੍ਹਾਂ ਦਰਸ਼ਨ ਕੀਤੇ ਆ, ਉੱਥੇ ਹਜ਼ੂਰ ਨੂੰ ਸ਼ਹੀਦ ਕੀਤਾ ਗਿਆ ਹੈ ਤੇ ਤਸੀਹੇ ਦਿੱਤੇ ਦਿੱਤੇ ਗਏ। ਉਹ ਲਾਹੌਰ ਇੱਕ ਲਾਲ ਖੂਹੀ ਹੈ, ਤਸੀਹੇ ਉੱਥੇ ਦਿੱਤੇ ਗਏ ਆ। ਅੱਜ ਜੇ ਗੁਰੂ ਗ੍ਰੰਥ ਸਾਹਿਬ ਵਰਗਾ ਖਜ਼ਾਨਾ ਸਾਡੇ ਕੋਲ ਹੈ, ਇਹ ਸਿਰਫ ਤੱਤੀ ਤਵੀ ਤੇ ਬਹਿਣ ਵਾਲੇ ਗੁਰੂ ਅਰਜਨ ਦੇਵ ਦੀ ਕਿਰਪਾ ਕਰਕੇ। ਗੁਰੂ ਅਰਜਨ ਦੇਵ ਨੂੰ ਸਾਰੀ ਜ਼ਿੰਦਗੀ ਤਪਾਨ ਦਾ ਯਤਨ ਕੀਤਾ ਗਿਆ। ਕੁਰਬਾਨ ਜਾਵਾਂ ਆਪਣੇ ਪੰਜਵੇਂ ਸਤਿਗੁਰੂ ਤੋਂ, ਉਹ ਤੱਤੀ ਤਵੀ ਤੇ ਬੈਠੇ ਵੀ ਨਹੀਂ ਤਪੇ। ਦਰਸ਼ਨੀ ਡਿਉਢੀ, ਜਿਹੜੇ ਪੁਲ ਤੇ ਆਪ ਜੀ ਚੱਲਦੇ ਹੋ ਤੇ ਜਿਸ ਸ੍ਰੀ ਹਰਿਮੰਦਰ ਸਾਹਿਬ ਵਿੱਚ ਮੱਥਾ ਟੇਕਦੇ ਹੋ, ਇਹ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਕਿਰਪਾ ਹੈ।